ਸਤਿ ਸ੍ਰੀ ਅਕਾਲ ਜੀ। ਅਸੀਂ ਗੱਲ ਕਰ ਰਹੇ ਸੀਗੇ ਮੰਤਰ ਸਾਧਨਾ ਨੂੰ ਲੈ ਕੇ। ਪਹਿਲੀ ਹੈ ਜ਼ੁਬਾਨ ਨਾਲ ਬੋਲਣਾ, ਦੂਸਰੀ ਮਨ ਨਾਲ ਬੋਲਣਾ, ਤੀਸਰੀ ਕਰਮਾਂ ਦਾ ਬੋਲਣਾ ਤੇ ਚੌਥੀ ਭਵਿੱਖ ਦਾ ਬੋਲਣਾ। ਅੱਜ ਅਸੀਂ ਤੀਸਰੀ ਮੰਤਰ ਸਾਧਨਾ ਤੇ ਗੱਲ ਕਰਾਂਗੇ, ਜਿਹਦੇ ਵਿੱਚ ਨਾ ਜ਼ੁਬਾਨ ਨਾਲ ਬੋਲਣਾ, ਨਾ ਮਨ ਨਾਲ ਬੋਲਣਾ, ਇਹ ਸਿੱਧਾ ਸਿੱਧਾ ਸਾਡੇ ਸੁਣਨ ਨਾਲ ਸੰਬੰਧਿਤ ਹੈ। ਸਾਡੇ ਸੁਣਨ ਨੂੰ ਲੈ ਕੇ ਵਿਗਿਆਨ ਕੋਲ ਕੀ ਖੋਜਾਂ ਨੇ, ਧਰਮ ਇਹਦੇ ਬਾਰੇ ਕੀ ਕਹਿੰਦਾ, ਇਹਦੇ ਹਿਸਾਬ ਨਾਲ ਅਸੀਂ ਜਿਹੜੀ ਸੁਣਨ ਦੀ ਸ਼ਕਤੀ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਸਾਡੇ ਜੀਵਨ 'ਚ ਕਿਸ ਤਰ੍ਹਾਂ ਕੰਮ ਕਰਦੀ ਹੈ। ਸੁਣਨ ਨੂੰ ਲੈ ਕੇ ਜੇ ਅਸੀਂ ਇੱਕ ਬੇਸਿਕ ਜਿਹੀ ਗੱਲ ਕਰਦੇ ਹਾਂ ਤੇ ਇਨਸਾਨ ਉਹੀ ਚੀਜ਼ਾਂ ਸੁਣਦਾ ਜਿਹਦੇ ਵਿੱਚ ਉਹਨੂੰ ਜਾਂ ਤੇ ਕੋਈ ਫਾਇਦਾ ਲੱਗਦਾ ਤੇ ਜਾਂ ਉਹਨੂੰ ਅੱਛਾ ਲੱਗ ਰਿਹਾ ਹੁੰਦਾ। ਉਹ ਗੱਲਾਂ ਇਨਸਾਨ ਕਦੇ ਵੀ ਨਹੀਂ ਸੁਣਦਾ ਜਿਹਦੇ ਤੋਂ ਉਹਨੂੰ ਲੱਗਦਾ ਕਿ ਉਹਦਾ ਨੁਕਸਾਨ ਹੋਏਗਾ ਜਾਂ ਉਹਨੂੰ ਪਸੰਦ ਨਾ ਹੋਣ। ਦੁਨੀਆ ਬਹੁਤ ਗੱਲਾਂ ਕਰਦੀ ਹੈ, ਉਹ ਸਿਰਫ ਉਹਦੇ ਵਾਸਤੇ ਇੱਕ ਰੌਲਾ ਹੁੰਦਾ। ਹੁਣ ਗੱਲ ਜੇ ਅਸੀਂ ਵਿਗਿਆਨ ਦੀ ਕਰਦੇ ਹਾਂ ਤੇ ਵਿਗਿਆਨ ਕੋਲ ਹੁਣ ਤੱਕ ਬਹੁਤ ਖੋਜਾਂ ਨੇ। ਇੱਕ ਦੋ ਖੋਜਾਂ ਤੇ ਅਸੀਂ ਗੱਲ ਕਰਾਂਗੇ ਜਿਹੜੀਆਂ ਸੁਣਨ ਨੂੰ ਲੈ ਕੇ ਵਿਗਿਆਨ ਨੇ ਕਰੀਆਂ। ਹਾਲਾਂਕਿ ਸਾਡੀ ਜਿੰਨੇ ਵੀ ਦਿਮਾਗ ਦੇ ਕੰਮ ਕਰਨ ਦੀ ਸ਼ਕਤੀ ਹੈ, ਸਾਡੇ ਜੀਵਨ ਨੂੰ ਲੈ ਕੇ ਵਿਗਿਆਨ ਕੋਲ ਬਹੁਤ ਕੁਝ ਹੈ ਜੋ ਅੱਜ ਵਿਗਿਆਨ ਜਾਣਦਾ। ਤੁਹਾਡੇ ਦਿਮਾਗ ਦੇ ਕੰਮ ਕਰਨ ਦਾ ਢੰਗ, ਯਾਦਾਂ ਨੂੰ ਇਕੱਠਾ ਕਰਨ ਦਾ ਤੇ ਉਹਨਾਂ ਯਾਦਾਂ ਦੇ ਜਾਂ ਉਸ ਗਿਆਨ ਦੇ ਹਿਸਾਬ ਨਾਲ ਜੀਵਨ ਨੂੰ ਅੱਗੇ ਤੋਰਨਾ ਜਿਹੜਾ ਤੁਸੀਂ ਹੁਣ ਤੱਕ ਲੈ ਕੇ ਚੱਲ ਰਹੇ ਹੋ, ਇਹ ਸਭ ਹੁੰਦਾ ਕੀ ਹੈ ਔਰ ਕਿਉਂ ਹੁੰਦਾ, ਇਹਦਾ ਵਿਗਿਆਨ ਕੋਲ ਫਿਰ ਵੀ ਕੋਈ ਠੋਸ ਜਵਾਬ ਨਹੀਂ ਹੈ। ਪਰ ਸੁਣਨ ਨੂੰ ਲੈ ਕੇ ਵਿਗਿਆਨ ਕੋਲ ਕਾਫੀ ਖੋਜਾਂ ਨੇ। ਬੀਂਡੇ ਦੀ ਆਵਾਜ਼ ਨੂੰ ਜੇ ਤੁਸੀਂ ਥੋੜ੍ਹੀ ਦੇਰ ਸੁਣਦੇ ਹੋ ਤੇ ਡੋਪਾਮਿਨ ਰਿਲੀਜ਼ ਹੁੰਦਾ ਹੈ। ਕੁਝ ਐਸੇ ਕੈਮੀਕਲ ਹੈ ਜਿਹੜੇ ਤੁਹਾਨੂੰ ਅੱਛਾ ਫੀਲ ਕਰਾਉਂਦੇ ਆ। ਸਾਡੇ ਦਿਮਾਗ ਦੇ ਕੈਮੀਕਲ ਸਾਊਂਡ ਨਾਲ ਕਨੈਕਟ ਨੇ, ਜੁੜੇ ਨੇ। ਬੀਂਡੇ ਦੀ ਆਵਾਜ਼ ਨਾਲ ਅੱਛਾ ਫੀਲ ਹੋਣਾ ਇਸ ਗੱਲ ਨੂੰ ਸਾਫ਼ ਕਰਦਾ। ਸ਼ਬਦ ਦੀ ਆਵਾਜ਼ ਸਾਡੇ ਬਦਲਾਅ ਦੇ ਮੁੱਢਲੇ ਕਾਰਨਾਂ ਚੋਂ ਇੱਕ ਹੈ।
ਤੇ ਇਕੱਲੇ ਬੀਂਡੇ ਦੀ ਆਵਾਜ਼ ਨਹੀਂ, ਪਾਣੀ ਦੇ ਵਹਿਣ ਦੀ ਆਵਾਜ਼, ਪੰਛੀਆਂ ਦੀਆਂ ਆਵਾਜ਼ਾਂ, ਪੰਛੀਆਂ ਦੀਆਂ ਕਈ ਆਵਾਜ਼ਾਂ ਜਿਹੜੀਆਂ ਤੁਹਾਡੇ ਦਿਮਾਗ 'ਚ ਅੱਛੇ ਕੈਮੀਕਲ ਬਣਾਉਂਦੀਆਂ ਬਿਨਾਂ ਕਿਸੇ ਐਲੋਪੈਥਿਕ ਦਵਾਈ ਦੇ। ਅਸੀਂ ਐਦਾਂ ਦੇ ਕੁਝ ਪ੍ਰਯੋਗ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਤੁਹਾਨੂੰ ਵੀ ਉਹਨਾਂ ਦਾ ਹਿੱਸਾ ਬਣਨਾ ਚਾਹੀਦਾ। ਕਿਹੜੀਆਂ ਆਵਾਜ਼ਾਂ ਕੁਦਰਤੀ, ਗੈਰ ਕੁਦਰਤੀ ਤੁਹਾਡੇ ਪਿਛਲੇ ਪੈਟਰਨ ਦੇ ਹਿਸਾਬ ਨਾਲ ਤੁਹਾਨੂੰ ਅੱਛੇ ਰਿਜ਼ਲਟ ਦੇ ਸਕਦੀਆਂ। ਇਹਦੇ ਵਾਸਤੇ ਇੱਕ ਐਡਵਾਂਸ ਲਾਈਫ ਅਸੀਂ ਕੋਰਸ 3 ਦਿਨ ਦਾ ਰੱਖਿਆ। ਉਹਦੇ ਵਿੱਚ ਕੁਝ ਟੈਸਟ ਹੈ ਇਸ ਕਿਸਮ ਦੇ, ਜਿਹਦੇ 'ਚ ਅਸੀਂ ਇਸ ਤਰ੍ਹਾਂ ਦੀਆਂ ਬਹੁਤ ਚੀਜ਼ਾਂ ਪਤਾ ਕਰ ਸਕਦੇ ਹਾਂ। ਅਗਲੀ ਵੀਡੀਓ 'ਚ ਉਸ 'ਤੇ ਗੱਲ ਕਰਾਂਗੇ। ਸੁਣਨ ਨੂੰ ਲੈ ਕੇ ਜੇ ਅਸੀਂ ਵਿਗਿਆਨ ਦੀ ਦੂਸਰੀ ਖੋਜ ਦੀ ਗੱਲ ਕਰਦੇ ਹਾਂ ਤੇ ਵਿਗਿਆਨ ਦੀ ਇੱਕ ਰਿਸਰਚ ਇਹ ਵੀ ਕਹਿੰਦੀ ਹੈ, ਪੌਦਿਆਂ ਦੇ ਕੋਲ ਜੇ ਅਸੀਂ ਇੱਕ ਲੈਅਬੱਧ ਕੀਤਾ ਹੋਇਆ ਖਾਸ ਕਿਸਮ ਦਾ ਮਿਊਜ਼ਿਕ ਵਜਾਉਂਦੇ ਹਾਂ ਤੇ ਉਹਨਾਂ ਦੇ ਵਿਕਾਸ ਦੀ ਜਿਹੜੀ ਦਰ ਹੈ ਉਹ ਵੱਧ ਜਾਂਦੀ ਹੈ। ਇਨਸਾਨ ਦੇ ਵਿਕਾਸ ਵਾਸਤੇ ਧਰਮਾਂ ਨੇ, ਸਾਰੇ ਹੀ ਧਰਮਾਂ ਨੇ ਇਸ ਤੀਸਰੀ ਅਵਸਥਾ ਤੇ ਬਹੁਤ ਕੰਮ ਕਰਿਆ। ਜੇ ਅਸੀਂ ਬੁੱਧ ਧਰਮ ਦੀ ਗੱਲ ਕਰਦੇ ਹਾਂ ਤੇ ਆਵਾਜ਼ ਨੂੰ ਲੈ ਕੇ ਅੱਜ ਕੱਲ੍ਹ ਬੜੇ ਤਰ੍ਹਾਂ ਦੇ ਮੈਡੀਟੇਸ਼ਨ ਹੈ ਜਿਹੜੇ ਸੋਸ਼ਲ ਮੀਡੀਆ ਤੇ ਵੀ ਆਪ ਜੀ ਸੁਣਦੇ ਹੋਣੇ। ਜੇ ਗੱਲ ਅਸੀਂ ਸਨਾਤਨ ਦੀ ਕਰਦੇ ਹਾਂ ਤੇ ਚੱਕਰਾਸ ਨੂੰ ਲੈ ਕੇ ਅਲੱਗ-ਅਲੱਗ ਹਰਟਸ ਤੇ ਬਹੁਤ ਤਰ੍ਹਾਂ ਦਾ ਮਿਊਜ਼ਿਕ ਹੈ ਜਿਹੜਾ ਇਨਸਾਨੀ ਜੀਵਨ ਨੂੰ ਵਿਕਸਿਤ ਕਰਦਾ। ਜੇ ਅਸੀਂ ਗੱਲ ਸਿੱਖਇਜ਼ਮ ਦੀ ਕਰਦੇ ਹਾਂ ਤੇ ਕੀਰਤਨ ਨੂੰ ਅਲੱਗ-ਅਲੱਗ ਰਾਗਾਂ 'ਚ, ਸਵੇਰ ਦਾ ਅਲੱਗ, ਦੁਪਹਿਰ ਦਾ ਅਲੱਗ, ਸ਼ਾਮ ਦਾ ਅਲੱਗ, ਸਿਰਫ ਇਨਸਾਨੀ ਚੇਤਨਾ ਕਿਵੇਂ ਜਲਦੀ ਵਿਕਸਿਤ ਹੋ ਸਕਦੀ ਹੈ, ਕਿਵੇਂ ਪਵਿੱਤਰ ਹੋ ਸਕਦੀ ਹੈ। ਮਹਾਰਾਜ ਕਹਿੰਦੇ ਆ ਜਿਹੜੀ ਸੁਣਨ ਦੀ ਇੱਕ ਅਵਸਥਾ ਹੈ, ਤਿੰਨ ਵਾਰ ਪਵਿੱਤਰ ਕਹਿਣ ਤੋਂ ਬਾਅਦ ਇੱਕ ਪੁਨੀਤ ਬਣਦਾ। ਇੰਨੀ ਉੱਚੀ ਅਵਸਥਾ ਗਿਣਦੇ ਆ ਮਹਾਰਾਜ ਸੁਣਨ ਦੀ। ਮਹਾਰਾਜ ਕਹਿੰਦੇ ਆ ਸੰਸਾਰ ਦੇ ਉੱਤੇ ਵਿਗਿਆਨ ਵੀ ਇਹਦੇ ਨਾਲ ਸਹਿਮਤ ਹੈ ਕਿ ਤੁਹਾਡੇ ਸ਼ਕਤੀਆਂ ਦਾ ਰੂਪ ਬਦਲਦਾ। ਕਦੇ ਵੀ ਕਿਸੇ ਐਨਰਜੀ ਨੂੰ, ਕਿਸੇ ਸ਼ਕਤੀ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰਿਆ ਜਾ ਸਕਦਾ। ਔਰ ਮਹਾਰਾਜ ਇਹਦੇ ਬਾਰੇ ਕਹਿੰਦੇ ਆ ਸੰਸਾਰ ਤੇ ਨਾ ਕੁਝ ਘਟਦਾ ਤੇ ਨਾ ਕੁਝ ਵੱਧਦਾ, ਸਿਰਫ ਬਦਲਿਆ ਜਾ ਸਕਦਾ। ਤੇ ਬਦਲਿਆ ਉਦੋਂ ਹੀ ਜਾ ਸਕਦਾ ਜਦੋਂ ਸਾਨੂੰ ਕੁਝ ਗਲਤ ਲੱਗਦਾ ਹੋਏ। ਸੁਣਨ ਨੂੰ ਲੈ ਕੇ ਜਿਹੜੀ ਤੀਸਰੀ ਅਵਸਥਾ ਹੈ, ਉਹਦਾ ਜਿਹੜਾ ਆਧਾਰ ਕੰਮ ਕਰਦਾ, ਉਹਦੇ ਪਿੱਛੇ ਧਰਮ ਮੰਨਦਾ ਤੁਹਾਡੀ ਪੁਰਾਤਨ ਜਿੰਨਾ ਤੁਹਾਡੇ ਕੋਲ ਡਾਟਾ ਪਿਆ, ਜੋ ਤੁਸੀਂ ਕਮਾ ਲਿਆ, ਉਹਦੇ ਹਿਸਾਬ ਨਾਲ ਹੀ ਤੁਹਾਡਾ ਅਗਲਾ ਜੀਵਨ ਚੱਲਦਾ। ਕਿਉਂਕਿ ਤੁਸੀਂ ਕੋਈ ਡਰਾਈਵਰੀ ਸਿੱਖੀ ਹੈ, ਤੁਸੀਂ ਡਾਕਟਰ ਹੋ, ਤੁਸੀਂ ਵਕੀਲ ਹੋ, ਜੋ ਤੁਸੀਂ ਜਾਣਦੇ ਹੋ ਉਹਦੇ ਹਿਸਾਬ ਨਾਲ ਹੀ ਅੱਗੇ ਚੱਲਿਆ ਜਾ ਸਕਦਾ। ਸਿਰਫ ਸੁਣਨ ਦੇ ਰਸ ਨੂੰ ਜਾਣ ਕੇ, ਚੈੱਕ ਕਰਕੇ ਤੁਹਾਡੇ ਭਵਿੱਖ ਵੱਲ ਇਸ਼ਾਰੇ ਕਰੇ ਜਾ ਸਕਦੇ ਆ। ਪੌਦੇ ਤੱਕ ਵਿਕਸਿਤ ਹੋ ਜਾਂਦੇ ਨੇ ਸੁਣਨ ਨਾਲ। ਪਰ ਇਨਸਾਨ ਉਹਨਾਂ ਤੋਂ ਵੱਧ ਫਾਇਦਾ ਲੈ ਸਕਦਾ, ਪਰ ਉਹ ਲੈ ਨਹੀਂ ਪਾਉਂਦਾ। ਇਹਦੇ ਪਿੱਛੇ ਜਿਹੜਾ ਸਾਰਾ ਸਿਸਟਮ ਕੰਮ ਕਰਦਾ, ਉਹ ਹੈ ਸਾਡੀ ਸੋਚ। ਸਾਡੀ ਜਿਹੜੀ ਸੋਚ ਦਾ ਆਧਾਰ ਹੈ, ਜਿਹਦੇ ਨਾਲ ਸੋਚ ਚੱਲਦੀ ਹੈ, ਗਿਆਨ, ਕਿਉਂਕਿ ਇੱਥੇ ਸਾਰਾ ਕੁਝ ਇੱਕ ਦੂਸਰੇ ਦਾ ਸਹਾਰਾ ਲੈ ਕੇ ਹੀ ਚੱਲਦਾ। ਸੰਸਾਰ ਤੇ ਕੋਈ ਵੀ ਜੀਵਨ ਇਕੱਲਾ ਨਹੀਂ ਹੈ, ਚਾਹੇ ਉਹ ਘਾਹ ਦਾ ਇੱਕ ਤੀਲਾ ਹੈ ਔਰ ਚਾਹੇ ਉਹ ਗਲੈਕਸੀ ਦੇ ਵੱਡੇ ਵੱਡੇ ਗ੍ਰਹਿ, ਸਭ ਕੁਝ ਜੁੜਿਆ ਹੋਇਆ। ਸੋਚ ਕਿੰਨੇ ਕੁ ਦਾਇਰੇ 'ਚ ਘੁੰਮਦੀ ਹੈ, ਇਹ ਬੜਾ ਵੱਡਾ ਫਰਕ ਪੈਂਦਾ ਤੁਹਾਡੇ ਜੀਵਨ ਤੇ। ਜਦੋਂ ਸੋਚ ਤੇ ਧੂੜ ਪੈ ਜਾਂਦੀ ਹੈ ਤੇ ਫਿਰ ਇਨਸਾਨ ਪਰਛਾਵਿਆਂ ਦੇ ਪੁਲਾਂ ਨਾਲ ਜ਼ਿੰਦਗੀ ਦੇ ਪਹਾੜ ਟੱਪਣ ਦੀ ਕੋਸ਼ਿਸ਼ ਕਰਦਾ। ਹਾਲਾਂਕਿ ਇਹ ਹਕੀਕਤ ਨਹੀਂ, ਪਰਛਾਵਿਆਂ ਦੇ ਪੁਲਾਂ ਨਾਲ ਜ਼ਿੰਦਗੀ ਦੇ ਪਹਾੜ ਨਹੀਂ ਟੱਪੇ ਜਾ ਸਕਦੇ। ਪਰ ਗਿਆਨ ਨੂੰ ਆਧਾਰ ਰੱਖ ਕੇ ਕੁਝ ਨਵੇਂ ਰਾਹ ਬਣਾਏ ਜਾ ਸਕਦੇ ਨੇ, ਅਸਮਾਨ 'ਚ ਉਡਾਰੀਆਂ ਲਾਈਆਂ ਜਾ ਸਕਦੀਆਂ, ਹਥਿਆਰ ਨਾਲ ਕਲਮ ਵੱਢੀ ਜਾ ਸਕਦੀ ਹੈ, ਸੋਚ ਨਹੀਂ। ਇੱਕ ਚੰਗੀ ਪਾਕ ਸਾਫ਼ ਸੋਚ ਬਹੁਤ ਕੁਝ ਬਦਲ ਸਕਦੀ ਹੈ। ਮਾੜੇ ਕਰਮਾਂ ਨੂੰ ਕੱਟਿਆ ਜਾ ਸਕਦਾ, ਮਾੜੇ ਕਰਮਾਂ ਦਾ ਜ਼ਿੰਦਗੀ ਤੋਂ ਬੋਝ ਲਾਹਿਆ ਜਾ ਸਕਦਾ, ਕਿਸੇ ਵੀ ਸਥਿਤੀ ਚੋਂ ਬਾਹਰ ਨਿਕਲਿਆ ਜਾ ਸਕਦਾ। ਇਹ ਸਭ ਸੋਚ ਨੂੰ ਪਾਕ ਸਾਫ਼ ਕਰਨ ਵਾਸਤੇ ਕੁਝ ਚੀਜ਼ਾਂ ਬਣੀਆਂ ਸੀ। ਦਿਮਾਗ ਦੀਆਂ ਤਾਰਕਿਕ ਦਲੀਲਾਂ ਕੋਲ ਹਰ ਸਵਾਲ ਦਾ ਜਵਾਬ ਨਹੀਂ ਹੁੰਦਾ। ਕੁਝ ਜਵਾਬ ਦਿਲ ਦੇ ਰਾਹੀਂ ਮਿਲਦੇ ਨੇ ਤੇ ਉਹਨਾਂ ਨੂੰ ਤਾਕਤ ਦਿੰਦਾ ਧਾਰਮਿਕ ਲਿਟਰੇਚਰ, ਉਹਨਾਂ ਨੂੰ ਤਾਕਤ ਮਿਲਦੀ ਹੈ ਧਾਰਮਿਕ ਗ੍ਰੰਥਾਂ ਨਾਲ। ਐਸੇ ਕਰਕੇ ਇੰਨਾ ਜ਼ਿਆਦਾ ਲਿਟਰੇਚਰ ਲਿਖਿਆ ਜਾਂਦਾ, ਇਹਦੀ ਬੜੀ ਲੋੜ ਹੁੰਦੀ ਹੈ ਇਨਸਾਨ ਨੂੰ। ਤੁਹਾਡੀ ਸੋਚ ਨੂੰ ਪਾਕ ਔਰ ਸਾਫ਼ ਕਰਨ ਵਾਸਤੇ ਇਹਨਾਂ ਧਾਰਮਿਕ ਗ੍ਰੰਥਾਂ ਕੋਲ ਜਿਹੜੀਆਂ ਖੋਜਾਂ ਨੇ, ਜਿਹੜੇ ਕਰਮ ਨੇ, ਅਸੀਂ ਉਹਨਾਂ ਤੇ ਕਈ ਤਰ੍ਹਾਂ ਦੇ ਆਨਲਾਈਨ ਸੈਸ਼ਨ ਸ਼ੁਰੂ ਕਰੇ ਨੇ। ਦੋ ਐਸੇ ਕੋਰਸ ਅਸੀਂ ਇਹਨੂੰ ਕਹਿ ਲਈਏ, ਕਿਉਂਕਿ ਅੱਜ ਜਿਸ ਤਰ੍ਹਾਂ ਅਸੀਂ ਗਿਆਨ ਨੂੰ ਲੈਣ ਦਾ ਜਿਹੜਾ ਢੰਗ ਹੈ, ਜਿਹਦੇ ਹਿਸਾਬ ਨਾਲ ਅਸੀਂ ਗੱਲ ਕਰਦੇ ਹਾਂ, ਤੇ ਪਹਿਚਾਣ ਔਰ ਐਡਵਾਂਸ ਲਾਈਫ, ਤੁਹਾਡੀ ਜ਼ਿੰਦਗੀ ਨੂੰ ਇਹ ਧਾਰਮਿਕ ਗ੍ਰੰਥਾਂ ਦੇ ਵਿੱਚ ਦੀਆਂ ਜਿਹੜੀਆਂ ਰੀਤਾਂ ਨੇ, ਵਿੱਚ ਦੇ ਜਿਹੜੇ ਕਰਮ ਨੇ, ਕਿਵੇਂ ਸਿੱਧਾ ਸਿੱਧਾ ਫਾਇਦਾ ਪਹੁੰਚਾ ਸਕਦੇ ਨੇ, ਤੁਹਾਡਾ ਪਿਛਲਾ ਪੈਟਰਨ ਕੀ ਕੁਛ ਲੈ ਸਕਦਾ, ਬੋਲਣ ਤੋਂ ਲੈ ਕੇ ਸੁਣਨ ਤੱਕ ਦੀ ਅਵਸਥਾ ਇਨਸਾਨ ਤੇ ਕਿਵੇਂ ਵਧੀਆ ਕੱਟ ਸਕਦੀ ਹੈ, ਕਿਉਂਕਿ ਘਟ ਚਾਰੋਂ ਹੀ ਰਹੀਆਂ ਨੇ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਇਸ ਤਰ੍ਹਾਂ ਦੇ ਆਨਲਾਈਨ ਸੈਸ਼ਨ ਇੱਕ ਸਾਲ 'ਚ ਜਿਵੇਂ ਦੋ ਤਿੰਨ ਸੈਸ਼ਨ ਅਸੀਂ ਪਹਿਚਾਣ ਨੂੰ ਲੈ ਕੇ, ਐਡਵਾਂਸ ਲਾਈਫ ਨੂੰ ਲੈ ਕੇ, ਜਿਹੜੇ ਬਕਾਇਦਾ ਅੱਜ ਦੇ ਵਿਗਿਆਨਿਕ ਉਪਕਰਣਾਂ ਨਾਲ ਟੈਸਟ ਕਰਨ ਤੋਂ ਬਾਅਦ ਤੁਹਾਡੀ ਆਪਣੀ ਜਿਹੜੀ ਮਾਨਤਾ ਹੈ, ਤੁਹਾਡੀ ਆਪਣੀ ਜਿਹੜੀ ਫੀਲਿੰਗ ਹੈ, ਉਹਦੇ ਅਨੁਭਵ ਦੇ ਨਾਲ ਤੁਹਾਡੇ ਪੈਟਰਨ ਨੂੰ ਚੰਦਰ ਦੀਆਂ ਤਰੀਕਾਂ ਨਾਲ ਬੜੇ ਵਧੀਆ ਤਰੀਕੇ ਨਾਲ ਚੈੱਕ ਕਰਿਆ ਜਾ ਸਕਦਾ ਹੈ। ਸਾਰੇ ਹੀ ਧਰਮਾਂ ਦੇ ਵਿੱਚ ਇਸ ਤਰ੍ਹਾਂ ਦਾ ਗਣਿਤ ਹੈ, ਇਸ ਤਰ੍ਹਾਂ ਦਾ ਹਿਸਾਬ ਹੈ। ਔਰ ਮੈਨੂੰ ਲੱਗਦਾ ਤੁਹਾਨੂੰ ਜਿੱਥੋਂ ਵੀ ਸੰਸਾਰ 'ਚ ਇਹਨਾਂ ਚੀਜ਼ਾਂ ਨੂੰ ਸਮਝਣ ਦਾ ਜਾਂ ਸਿੱਖਣ ਦਾ ਮੌਕਾ ਮਿਲਦਾ, ਉਹ ਸਿਰਫ ਤੁਹਾਡਾ ਫਾਇਦਾ ਨਹੀਂ ਕਰਦਾ, ਤੁਹਾਡੇ ਪਰਿਵਾਰ ਦਾ, ਤੁਹਾਡੇ ਸਮਾਜ ਦਾ, ਤੁਹਾਡਾ ਜੀਵਨ ਕਿਸੇ ਅਰਥ ਆ ਜਾਂਦਾ।